ਜੁਲਾਈ ਦੀ ਮੰਥ ਦੀ ਆਪਾਂ ਗੱਲ ਕਰਦੇ ਹਾਂ ਤਾਂ ਫਸਟ ਵੀਕ ਤੱਕ ਬਹੁਤ ਅੱਛੀ ਰੇਨਫਾਲ ਰਹੀ ਹੈ, ਪਰ ਉਸ ਤੋਂ ਬਾਅਦ ਮੌਨਸੂਨ ਦੇ ਵਿੱਚ ਬ੍ਰੇਕ ਆ ਗਿਆ ਤੇ ਜਿਹਦੇ ਕਰਕੇ ਕਿ ਅੱਛੀ ਬਾਰਿਸ਼ ਨਹੀਂ ਹੋਈ। ਦਾ 50% ਤੱਕ ਡੈਫਿਸਿਟ ਹੈ, ਮੀਨਸ ਕਿ ਕੋਈ ਵੀ ਡਿਸਟ੍ਰਿਕਟ ਜਿਹੜਾ ਪੰਜਾਬ ਦਾ ਹੈ, ਉਹ ਮਤਲਬ ਉਹਦੇ 'ਚ ਅੱਛੀ ਰੇਨਫਾਲ ਨਹੀਂ ਹੋਈ ਹੋਈ, ਤਾਂ ਸਾਰੇ ਹੀ ਹੁਣ ਤਾਂ ਡੈਫਿਸਿਟ ਦੇ ਵਿੱਚ ਹੀ ਚੱਲ ਰਹੇ ਨੇ। ਨਹੀਂ, ਜਿਸ ਤਰ੍ਹਾਂ ਬਾਰਿਸ਼ ਹੋਏਗੀ, ਹਿਊਮਿਡਿਟੀ ਤਾਂ ਵਧੇਗੀ, ਕਿਉਂਕਿ ਉਹਦੇ ਨਾਲ ਜਿਹੜੀ ਡੇ ਟਾਈਮ ਜਿਹੜੀ ਹਿਊਮਿਡਿਟੀ ਹੈ ਉਹ ਵੀ ਕਾਫੀ ਹੋਏਗੀ, ਕਿਉਂਕਿ ਇਸ ਵਾਰੀ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਸ਼ੂਟ ਅਪ ਕੀਤੇ ਹੋਏ ਹੈ ਕਿ ਜਿਹੜਾ ਨਾਈਟ ਟੈਂਪਰੇਚਰ ਹੈ 31 ਤੱਕ ਔਰ ਡੇ ਟੈਂਪਰੇਚਰ 38 ਤੱਕ ਚਲਾ ਗਿਆ। ਹਾਲਾਂਕਿ ਜੇ ਆਪਾਂ ਲਾਸਟ ਈਅਰ ਦੀ ਗੱਲ ਕਰਦੇ ਹਾਂ, ਸਾਡੇ ਕੋਲ ਇੰਨਾ ਟੈਂਪਰੇਚਰ ਨਹੀਂ ਸੀਗਾ ਜੁਲਾਈ ਦੇ ਵਿੱਚ। ਸੋ ਇਸ ਵਾਰੀ 38 ਜਿਹੜਾ ਹੈ ਉਹ ਵੀ ਕਿੰਨਾ ਮਤਲਬ 5-6 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਹੈ। ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਵੀ ਸਕੈਟਰਡ ਰੇਨਫਾਲ ਦੇ ਚਾਂਸਸ ਹੈਗੇ ਆ, ਕਿਉਂਕਿ ਇੱਕ ਵਾਰੀ ਤਾਂ ਹੁਣ ਮੌਨਸੂਨ ਦਾ ਆਗਾਜ਼ ਹੋ ਚੁੱਕਿਆ, ਮੀਨਸ ਉਹਦਾ ਰਿਵਾਈਵ ਹੋ ਚੁੱਕਿਆ। ਸੋ ਇਹ ਡਿਪੈਂਡ ਕਰਦਾ ਹੈ ਕਿ ਹੁਣ ਉਹ ਕਿੰਨਾ ਕੁ ਉਹਦਾ ਐਕਟਿਵਲੀ ਸਟਰੋਂਗ ਹੁੰਦੀ ਹੈ, ਹਨਾ। ਸੋ 23-24 ਨੂੰ ਵੀ ਜਿਸ ਤਰ੍ਹਾਂ ਹੁਣ ਚਾਂਸਸ ਹੈਗੇ ਸਕੈਟਰਡ ਰੇਨਫਾਲ ਹੋ ਸਕਦੀ ਹੈ, ਪਰ ਉਸ ਤੋਂ ਬਾਅਦ ਕਾਫੀ ਚਾਂਸਸ ਨੇ ਕਿ ਅੱਛੀ ਰੇਨਫਾਲ ਵੀ ਰਿਸੀਵ ਹੋਏਗੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਜਿਸ ਪ੍ਰਕਾਰ ਨਾਲ ਤੁਸੀਂ ਦੇਖਿਆ ਕਿ ਮੌਸਮ ਦੇ ਬਦਲਾਵ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈਗਾ, ਜਿਸ ਪ੍ਰਕਾਰ ਨਾਲ ਥੋੜ੍ਹੇ ਦਿਨ ਪਹਿਲਾਂ ਵੀ ਜਿਸ ਦਾ ਆਪਾਂ ਕੇ ਕੇ ਗਿੱਲ ਮੈਮ ਨਾਲ ਗੱਲ ਕੀਤੀ ਸੀਗੀ ਤਾਂ ਉਹ ਸਾਫ਼ ਤੌਰ ਤੇ ਕਿਹਾ ਸੀ ਕਿ ਜਿਹੜਾ ਬੂੰਦਾਬਾਂਦੀ ਕੁਝ ਥਾਵਾਂ ਤੇ ਦੇਖਣ ਨੂੰ ਮਿਲੇਗੀ, ਲੇਕਿਨ ਹਾਲਾਤ ਇੱਦਾਂ ਦੇ ਹੈਗੇ ਨੇ ਕਿ ਜਿਹੜਾ ਲਗਾਤਾਰ ਜਿਹੜਾ ਮਾਨਸੂਨ ਹੈਗਾ ਵਾ ਉਹ ਤਾਂ ਕੰਟੀਨਿਊ ਚੱਲ ਹੀ ਰਿਹਾ, ਪਲਾਂਟੇਸ਼ਨ ਵੀ ਲਗਾਤਾਰ ਸ਼ਹਿਰ ਦੇ ਵਿੱਚ ਚੱਲ ਰਹੀ ਹੈ, ਲੇਕਿਨ ਕਦੋਂ ਬੂੰਦਾਬਾਂਦੀ ਹੋ ਜਾਵੇ, ਕਦੋਂ ਤੇਜ਼ ਬਾਰਿਸ਼ ਹੋ ਜਾਵੇ, ਇਹ ਅਜੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਸੋ ਜਾਣਦੇ ਹਾਂ ਆਉਣ ਵਾਲੇ ਦਿਨਾਂ 'ਚ ਬਾਰਿਸ਼ ਕਿੱਦਾਂ ਦੀ ਰਹੇਗੀ, ਰੁਝਾਨ ਕਿੱਦਾਂ ਦਾ ਰਹੇਗਾ ਔਰ ਸਨੀ ਡੇਜ਼ ਜਿਹੜੇ ਨੇ ਉਹ ਕਿੱਦਾਂ ਰਹਿਣਗੇ। ਸਤਿ ਸ਼੍ਰੀ ਅਕਾਲ ma'am, welcome to Ludhiana Live.
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਲ ਓਵਰ, ਕਿਉਂਕਿ ਕੱਲ੍ਹ ਵੀ ਅਗਰ ਅਸੀਂ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਇੱਕ ਥਾਂ ਤੇ ਬਹੁਤ ਜ਼ਿਆਦਾ ਓਵਰ ਬਾਰਿਸ਼ ਪਈ ਔਰ ਇੱਕ ਥਾਂ ਤੇ ਬਿਲਕੁਲ ਹੀ ਸੁੱਕਾ ਰਹਿ ਗਿਆ। ਇਹ ਰੁਝਾਨ ਕਿੱਦਾਂ ਦੇਖ ਰਹੇ ਹੋ ਲਗਾਤਾਰ ਬਾਰਿਸ਼ਾਂ ਦੇ ਮਾਨਸੂਨ ਇਸ ਵਾਰ?
ਦੇਖੋ, ਵੈਸੇ ਤਾਂ ਮੌਨਸੂਨ ਕਾਫੀ ਵੀਕ ਚੱਲ ਰਹੀ ਹੈ ਪਿੱਛੇ ਦੇਖਿਆ ਗਿਆ ਨਾ, ਕਿਉਂਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਬਾਰਿਸ਼ ਇੱਕ ਪਾਸੇ ਹੋ ਰਹੀ ਹੈ, ਦੂਸਰੇ ਪਾਸੇ ਨਹੀਂ, ਤੇ ਉਹ ਥੋੜ੍ਹੇ ਜਿਹੇ ਲੋਕਲਾਈਜ਼ਡ ਜਿਹੜੇ ਪੈਟਰਨ ਬਣ ਜਾਂਦਾ, ਉਹਦੇ ਕਰਕੇ ਰੇਨਫਾਲ ਹੋ ਜਾਂਦੀ ਹੈ। ਤਾਂ ਹੀ ਉਹ ਇਹ ਹੁੰਦਾ ਹੈ ਕਿ ਇੱਕ ਸਾਈਡ ਤੁਹਾਡੇ ਕੋਲ ਡਰਾਈ ਹੋ ਜਾਂਦੀ ਹੈ ਇੱਕ ਸਾਲ, ਇੱਕ ਸਾਈਡ ਤੁਹਾਡੇ ਕੋਲ ਬਾਰਿਸ਼ ਹੋ ਜਾਂਦੀ ਹੈ, ਹੈ ਨਾ। ਕਿਉਂਕਿ ਜੇ ਓਵਰਆਲ ਮੌਨਸੂਨ ਅੱਛੀ ਤਰ੍ਹਾਂ ਇਫੈਕਟਿਵ ਰਹੇ ਤਾਂ ਫਿਰ ਉਹ ਵੈਲ ਡਿਸਟ੍ਰੀਬਿਊਟਿਡ ਰੇਨਫਾਲ ਹੁੰਦੀ ਹੈ, ਫਿਰ ਸਕੈਟਰਡ ਰੇਨਫਾਲ ਨਹੀਂ ਹੁੰਦੀ। ਸੋ ਪਿੱਛੇ ਜੇ ਜਿਸ ਤਰ੍ਹਾਂ ਕਿ ਜੁਲਾਈ ਦੀ ਮੰਥ ਦੀ ਆਪਾਂ ਗੱਲ ਕਰਦੇ ਹਾਂ ਤਾਂ ਫਸਟ ਵੀਕ ਤੱਕ ਬਹੁਤ ਅੱਛੀ ਰੇਨਫਾਲ ਰਹੀ ਹੈ, ਪਰ ਉਸ ਤੋਂ ਬਾਅਦ ਮੌਨਸੂਨ ਦੇ ਵਿੱਚ ਬ੍ਰੇਕ ਆ ਗਿਆ ਤੇ ਜਿਹਦੇ ਕਰਕੇ ਕਿ ਅੱਛੀ ਬਾਰਿਸ਼ ਨਹੀਂ ਹੋਈ, ਹੈ ਨਾ। ਜੇ ਹੁਣ ਅਸੀਂ ਸਿਚੁਏਸ਼ਨ ਦੀ ਗੱਲ ਕਰਦੇ ਹਾਂ ਤਾਂ 44% ਜਿਹੜਾ ਪੰਜਾਬ ਦੇ ਵਿੱਚ ਡੈਫਿਸਿਟ ਹੈਗੀ ਹੈ ਰੇਨਫਾਲ, ਤੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ 48% ਤੱਕ ਵੀ ਡੈਫਿਸਿਟ ਹੈ, ਮਤਲਬ ਜਿਹੜਾ ਪੂਰਾ ਸੀਜ਼ਨ ਹੈ। ਤੇ ਸਿਰਫ ਜੁਲਾਈ ਦੀ ਗੱਲ ਕਰਦੇ ਹਾਂ ਤਾਂ 50% ਤੱਕ ਡੈਫਿਸਿਟ ਹੈ। ਮੀਨਸ ਕਿ ਕੋਈ ਵੀ ਡਿਸਟ੍ਰਿਕਟ ਜਿਹੜਾ ਪੰਜਾਬ ਦਾ ਹੈ, ਉਹ ਮਤਲਬ ਉਹਦੇ 'ਚ ਅੱਛੀ ਰੇਨਫਾਲ ਨਹੀਂ ਹੋਈ ਹੋਈ, ਤਾਂ ਸਾਰੇ ਹੀ ਹੁਣ ਤਾਂ ਡੈਫਿਸਿਟ ਦੇ ਵਿੱਚ ਹੀ ਚੱਲ ਰਹੇ ਨੇ। ਬਟ ਫਿਰ ਵੀ ਜੇ ਜੁਲਾਈ ਦਾ ਸਿਨੈਰੀਓ ਕਰਦੇ ਹਾਂ ਤਾਂ ਇੱਕ ਦੋ ਡਿਸਟ੍ਰਿਕਟਸ ਹੈਗੇ ਆ, ਜਿਸ ਤਰ੍ਹਾਂ ਸੰਗਰੂਰ ਹੈ, ਮਾਨਸਾ ਹੈ, ਤਰਨਤਾਰਨ ਹੈ, ਪਠਾਨਕੋਟ ਹੈ, ਇਹ ਸਿਰਫ ਥੋੜ੍ਹੀ ਬੈਟਰ ਪੋਜੀਸ਼ਨ ਦੇ ਵਿੱਚ ਨੇ, ਬਾਕੀ ਸਾਰੇ ਆਲਮੋਸਟ ਡੈਫਿਸਿਟ ਨੇ।
ਸੋ ਇਸ ਵਾਰੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿਉਂਕਿ ਬਰਸਾਤ ਜਿੰਨੀ ਸੋਚੀ ਗਈ ਸੀ ਉਨੀ ਨਹੀਂ ਹੋਈ। ਸ਼ੁਰੂਆਤ ਤੇ ਜ਼ਰੂਰ ਕਹਿ ਲਓ ਕਿ ਉਮੀਦ ਤੋਂ ਜ਼ਿਆਦਾ ਬਾਰਿਸ਼ ਆਈ ਸੀ। ਆਪਾਂ ਕਿਹਾ ਸੀ ਕਿ ਅੱਛੀ ਬਾਰਿਸ਼ ਆਈ ਹੈ, ਜਿੰਨੀ Ludhiana ਨੂੰ ਨੀਡ ਸੀ ਜਾਂ ਬਾਕੀ ਡਿਸਟ੍ਰਿਕਟ ਨੀਡ ਸੀ, ਉਨੀ ਬਾਰਿਸ਼ ਹੋਈ ਹੈ, ਲੇਕਿਨ ਉਹ ਇੱਕ ਝਟਕਾ ਹੀ ਸੀਗਾ। ਉਸ ਤੋਂ ਬਾਅਦ ਵਾਪਸ ਬਾਰਿਸ਼ ਇੰਜ ਵਾਪਸ ਹੋਈ ਕਿ ਅਜੇ ਤੱਕ ਫਰੰਟ ਤੇ ਆ ਨਹੀਂ ਪਾ ਰਹੀ। ਉਹ ਲਗਾਤਾਰ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ, ਕਿਉਂਕਿ ਉਨੀ ਬਰਸਾਤ ਆਈ ਨਹੀਂ, ਕਿਉਂਕਿ ਮਾਨਸੂਨ ਜਿਹੜਾ ਵਾ ਰੈਗੂਲਰ ਮਾਨਸੂਨ ਡੇਜ਼ ਚੱਲ ਰਹੇ ਨੇ ਔਰ ਆਉਣ ਵਾਲੇ ਦਿਨਾਂ 'ਚ ਵੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਇੰਨੀ ਜ਼ਿਆਦਾ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲੇਗੀ, because ਜਿੱਦਾਂ ਤੁਸੀਂ ਕਹਿ ਰਹੇ ਕੁਝ ਥਾਵਾਂ ਤੇ ਬਾਰਿਸ਼ ਹੋ ਰਹੀ, ਕੁਝ ਥਾਵਾਂ ਤੇ ਨਹੀਂ ਹੋ ਰਹੀ।
ਨਹੀਂ, ਬਟ ਹੁਣ ਜਿਸ ਤਰ੍ਹਾਂ ਪਹਿਲਾਂ ਵੀ ਫੋਰਕਾਸਟ ਸੀਗੀ ਕਿ 22nd onwards ਜਿਹੜੀ ਹੈ ਰਿਵਾਈਵ ਹੋਏਗੀ ਮੌਨਸੂਨ। ਸੋ ਜਦੋਂ ਮੌਨਸੂਨ ਰਿਵਾਈਵ ਹੁੰਦੀ ਹੈ, ਇੱਕ ਵਾਰੀ ਤਾਂ ਅੱਛੀ ਬਾਰਿਸ਼ ਹੁੰਦੀ ਹੈ। ਸੋ ਹੁਣ ਚਾਂਸਸ ਹੈਗੇ ਆ ਕਿ 23rd onwards ਅੱਛੀ ਬਾਰਿਸ਼ ਹੋਏਗੀ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ। ਮਤਲਬ ਹੋ ਸਕਦਾ ਹੈ ਕਿ ਜਿਵੇਂ 23rd, 24th ਨੂੰ ਕੁਝ ਡਿਸਟ੍ਰਿਕਟਸ ਦੇ ਵਿੱਚ ਹੋ ਜਾਏ, ਫਿਰ ਉਸ ਤੋਂ ਬਾਅਦ 25 ਤੋਂ ਬਾਅਦ ਜ਼ਿਆਦਾ ਮਤਲਬ ਸਪਰੈਡ ਹੋ ਜਾਏ। ਬਟ ਹੁਣ ਰਿਵਾਈਵ ਇੱਕ ਵਾਰ ਹੋ ਚੁੱਕੀ ਹੈ ਮੌਨਸੂਨ ਨਾ, 23rd onwards ਹੁਣ ਬਾਰਿਸ਼ ਦੇ ਕਾਫੀ ਚਾਂਸਸ ਨੇ। ਸੋ ਡਿਪੈਂਡ ਕਰਦਾ ਹੈ ਕਿ ਡਿਸਟ੍ਰਿਕਟ ਵਾਈਜ਼ ਉਹਦੀ ਕੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਬਟ ਇੱਕ ਵਾਰੀ ਜਦੋਂ ਰਿਵਾਈਵ ਹੋ ਜਾਂਦੀ ਹੈ ਤਾਂ ਸਾਰੇ ਡਿਸਟ੍ਰਿਕਟਸ ਦੇ ਵਿੱਚ ਰੇਨਫਾਲ ਹੋਏਗੀ, ਦੇ ਚਾਂਸਸ ਕਾਫੀ ਹੈ।
ਜਿਸ ਤੁਸੀਂ ਰਿਵਾਈਵ ਦੀ ਗੱਲ ਕਰ ਰਹੇ ਹੋ, ਅਗਰ ਗੱਲ ਕਰੀਏ ਅੱਜ 22 ਤਰੀਕ ਦੀ, ਤਾਂ ਸਵੇਰ ਦੇ ਤੁਸੀਂ ਦੇਖਿਆ ਹੋਣਾ ਕਿ ਬੱਦਲਵਾਈ ਬਹੁਤ ਜ਼ਿਆਦਾ ਹੋ ਗਈ ਸੀ। ਪੂਰਾ 8, 8:30, 9 ਵਜੇ ਦਾ ਟਾਈਮ ਇੱਦਾਂ ਦਾ ਸੀਗਾ, ਪੂਰਾ ਹਨੇਰਾ ਹੋ ਚੁੱਕਾ ਸੀਗਾ, ਲੱਗ ਰਿਹਾ ਕਿ ਬਹੁਤ ਤੇਜ਼ ਝੜੀ ਲੱਗਣ ਵਾਲੀ ਹੈ, ਲੇਕਿਨ ਜਿਸ ਤਰ੍ਹਾਂ ਅੱਧਾ ਘੰਟਾ ਬੀਤਦਾ ਵਾਪਸ ਸਨ ਜਿਹੜਾ ਵਾਪਸ ਅੱਗੇ ਆਇਆ।
ਕਿਉਂਕਿ ਜਦੋਂ ਹਵਾ ਚੱਲ ਪੈਂਦੀ ਹੈ ਨਾ, ਫਿਰ ਥੋੜਾ ਜਿਹਾ ਮਤਲਬ ਉਹਦੇ 'ਚ ਡਿਸਟਰਬੈਂਸ ਆ ਜਾਂਦੀ ਹੈ। ਜੇ ਇੰਨੀ ਜ਼ਿਆਦਾ ਹਵਾ ਨਾ ਹੋਏ, ਜਿਸ ਤਰ੍ਹਾਂ ਕਿ ਆਪਾਂ ਸਿਰਫ ਕਲਾਊਡਸ ਬਣਨ ਤੇ ਉਹ ਰੇਨਫਾਲ ਮਤਲਬ ਹੋ ਜਾਂਦੀ ਹੈ, ਹਨਾ। ਬਟ ਜਦੋਂ ਹਵਾ ਇੱਕਦਮ ਚੱਲ ਪਈ, ਕਿਉਂਕਿ ਹਵਾ ਵੀ ਬੜੀ ਤੇਜ਼ ਚੱਲ ਗਈ ਸੀ, ਉਹ ਸੋ ਕਲਾਊਡਸ ਨੂੰ ਲੈ ਜਾਂਦੀ ਹੈ। ਉਹ ਇਹ ਨਹੀਂ ਹੈ ਕਿ ਬਾਰਿਸ਼ ਕਿਤੇ ਨਹੀਂ ਹੋਈ, ਬਾਰਿਸ਼ ਕਿਤੇ ਹੋਰ ਹੋ ਗਈ, ਬਟ ਉਹ ਇਸ ਏਰੀਏ ਨੂੰ ਉਹ ਮਤਲਬ ਕਵਰ ਨਹੀਂ ਕਰ ਪਾਈ।
ਹਿਊਮਿਡਿਟੀ ਦੀ ਗੱਲ ਕਰੀਏ ਤਾਂ ਹਿਊਮਿਡਿਟੀ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਵਧੇਗੀ, ਘਟੇਗੀ ਹੋਰ?
ਨਹੀਂ, ਜਿਸ ਤਰ੍ਹਾਂ ਬਾਰਿਸ਼ ਹੋਏਗੀ, ਹਿਊਮਿਡਿਟੀ ਤਾਂ ਵਧੇਗੀ, ਕਿਉਂਕਿ ਉਹਦੇ ਨਾਲ ਜਿਹੜੀ ਡੇ ਟਾਈਮ ਜਿਹੜੀ ਹਿਊਮਿਡਿਟੀ ਹੈ ਉਹ ਵੀ ਕਾਫੀ ਹੋਏਗੀ, ਕਿਉਂਕਿ ਇਸ ਵਾਰੀ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਸ਼ੂਟ ਅਪ ਕੀਤੇ ਹੋਏ ਹੈ ਕਿ ਜਿਹੜਾ ਨਾਈਟ ਟੈਂਪਰੇਚਰ ਹੈ 31 ਤੱਕ ਔਰ ਡੇ ਟੈਂਪਰੇਚਰ 38 ਤੱਕ ਚਲਾ ਗਿਆ। ਹਾਲਾਂਕਿ ਜੇ ਆਪਾਂ ਲਾਸਟ ਈਅਰ ਦੀ ਗੱਲ ਕਰਦੇ ਹਾਂ, ਸਾਡੇ ਕੋਲ ਇੰਨਾ ਟੈਂਪਰੇਚਰ ਨਹੀਂ ਸੀ ਗਿਆ ਜੁਲਾਈ ਦੇ ਵਿੱਚ। ਸੋ ਇਸ ਵਾਰੀ 38 ਜਿਹੜਾ ਹੈ ਉਹ ਵੀ ਕਿੰਨਾ ਮਤਲਬ 5-6 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਤੋ ਇਸੇ ਤਰ੍ਹਾਂ ਹੀ ਜਿਹੜਾ ਨਾਈਟ ਟੈਂਪਰੇਚਰ ਆ ਉਹ ਵੀ ਜ਼ਿਆਦਾ, 31 ਤੱਕ ਜਿਹੜਾ ਨਾਈਟ ਟੈਂਪਰੇਚਰ ਜਾਣਾ, ਮਤਲਬ it's a ਮਤਲਬ ਬਿਗ ਫਿਗਰ ਟੂ ਸੇ ਕਿ ਜਿਹੜੀਆਂ ਨਾਈਟਸ ਨੇ ਇੰਨੀਆਂ ਵਾਰਮ ਹੋ ਰਹੀਆਂ ਨੇ।
ਅਕਸਰ ਪਹਿਲੇ ਸਮੇਂ ਦੇ ਲੋਕੀ ਇੰਤਜ਼ਾਰ ਕਰਦੇ ਸੀ ਕਿ ਸ਼ਾਮਾਂ ਆਉਣਗੀਆਂ ਤੇ ਬਾਹਰ ਬੈਠਾਂਗੇ। ਲੋਕੀ ਮੰਜੀਆਂ ਤੇ ਬੈਠਦੇ, ਟੇਬਲ ਕੁਰਸੀਆਂ ਤੇ ਬਾਹਰ ਘਰਾਂ ਆ ਕੇ ਬੈਠ ਜਾਂਦੇ ਕਿ ਚਲੋ ਜਿਹੜਾ ਸੁਹਾਵਣਾ ਮੌਸਮ ਬਣ ਚੁੱਕਿਆ ਹੈਗਾ, ਹੈ ਨਾ, ਕਿ ਚਲੋ ਗਰਮੀ ਚਲੀ ਗਈ ਹੈ। ਲੇਕਿਨ ਹੁਣ ਉਲਟਾ ਹੋ ਜਾਂਦਾ ਵਾ ਕਿ ਲੋਕ ਘਰੇ ਆ ਕੇ ਏਸੀ 'ਚ ਬੈਠ ਜਾਂਦੇ ਨੇ, ਕਿਉਂਕਿ ਬਹੁਤ ਹਿਊਮਿਡਿਟੀ ਬਹੁਤ ਜ਼ਿਆਦਾ ਵੱਧਦੀ। 8 ਵਜੇ ਦੇ ਕਰੀਬ ਇੰਨੀ ਜ਼ਿਆਦਾ ਗਰਮੀ ਹੁੰਦੀ ਕਿ ਇੰਨੀ ਦਿਨੇ ਨਹੀਂ ਲੱਗਦੀ ਜਿੰਨੀ ਰਾਤ ਨੂੰ ਲੱਗ ਰਹੀ ਹੈ।
ਹਾਂਜੀ, ਬਿਲਕੁਲ, ਕਿਉਂਕਿ ਇੰਨੀ ਜ਼ਿਆਦਾ ਹਿਊਮਿਡ ਵੀ ਵੈਦਰ ਹੈਗਾ, ਉਧਰੋਂ ਟੈਂਪਰੇਚਰਸ ਵੀ ਹਾਈ ਨੇ, ਤਾਂ ਇੰਨਾ ਜ਼ਿਆਦਾ ਡਿਸਕੰਫਰਟ ਹੈ ਕਿ ਲੋਕਾਂ ਨੂੰ ਸਾਹ ਲੈਣਾ ਔਖਾ ਹੋਇਆ ਪਿਆ। ਸੋ ਹਰ ਇੱਕ ਨੂੰ ਇਹੀ ਹੁੰਦਾ ਹੈ ਕਿ ਮੈਂ ਏਸੀ 'ਚ ਬੈਠਾ ਤਾਂ ਥੋੜੀ ਸਾਨੂੰ ਰਿਲੀਫ ਮਿਲੇ, ਕਿਉਂਕਿ ਇੰਨਾ ਜਿਹੜਾ ਬਾਹਰ ਮਤਲਬ ਇੱਕ ਤਾਂ ਗਰਮ ਹੈ ਮਾਹੌਲ, ਉੱਤੋਂ ਜਿਹੜੀ ਉਹ ਸਿੱਲ ਹੋਈ ਹੋਈ ਹੈ, ਉਹਦੇ ਨਾਲ ਜਿਵੇਂ ਕਿਉਂਕਿ ਹੁਣ ਪਾਣੀ ਵੀ ਲੱਗ ਰਿਹਾ ਝੋਨੇ ਨੂੰ, ਜੋ ਲਗਾਤਾਰ ਪਾਣੀ ਜਾ ਰਿਹਾ, ਤਾਂ ਉਹਦੇ ਨਾਲ ਜਿਹੜੀ ਇਵੈਪੋਰੇਸ਼ਨ ਹੋ ਰਹੀ ਹੈ, ਉਹ ਸਾਡਾ ਜਿਹੜਾ ਲੋਅਰ ਐਟਮੋਸਫੇਅਰ ਉਹਦੇ 'ਚ ਇੰਟੈਂਗਲ ਹੋ ਰਹੀ ਹੈ। ਸੋ ਕਈ ਵਾਰੀ ਤੁਸੀਂ ਦੇਖੋ ਸਵੇਰੇ ਐਂ ਲੱਗਦਾ ਹੁੰਦਾ ਜਿਵੇਂ ਧੁੰਦ ਜਿਹੀ ਵੀ ਪਈ ਹੋਈ ਹੈ। ਸੋ ਇਹ ਸਾਰਾ ਇਸੇ ਦਾ ਹੈ ਕਿਉਂਕਿ ਲੋਅਰ ਐਟਮੋਸਫੇਅਰ ਦੇ ਵਿੱਚ ਸਾਰੀ ਜਿਹੜੀ ਮੋਇਸਚਰ ਹੈ ਉਹ ਇੰਟੈਂਗਲ ਹੋਈ ਹੋਈ ਹੈ, ਜਿਹਦੇ ਨਾਲ ਕਿ ਕਲਾਊਡਸ ਵੀ ਜਿਹੜੇ ਆ ਉਹ ਪ੍ਰੋਪਰ ਬਣ ਨਹੀਂ ਪਾ ਰਹੇ, ਬਾਰਿਸ਼ ਨਹੀਂ ਹੋ ਰਹੀ। ਸੋ ਜਦੋਂ ਹੀ ਤੁਸੀਂ ਦੇਖੋ ਕਿ ਹੁਣ ਪਾਣੀ ਲੱਗਣਾ ਘੱਟ ਹੋਣਾ ਹੈ, ਉਦੋਂ ਸਿਚੁਏਸ਼ਨ ਡਿਫਰੈਂਟ ਹੋ ਜਾਣੀ ਹੈ।
ਸੋ ਮੈਮ, ਅਗਰ ਲੁਧਿਆਣਾ ਸ਼ਹਿਰ ਦੀ ਹੁਣ ਗੱਲ ਕਰੀਏ ਤਾਂ Ludhiana ਵਾਸੀਆਂ ਨੂੰ ਰਾਹਤ ਕਦੋਂ ਮਿਲਣ ਜਾ ਰਹੀ ਹੈ? ਕਦੋਂ ਤਾਪਮਾਨ ਥੋੜਾ ਘਟਦਾ ਨਜ਼ਰ ਆ ਰਿਹਾ ਹੈ?
ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਰਿਵਾਈਵ ਹੋ ਰਹੀ ਹੈ ਹੁਣ ਮੌਨਸੂਨ, ਤੇ ਕਾਫੀ ਚਾਂਸਸ ਨੇ ਕਿ 24-25 ਤੱਕ ਅੱਛੀ ਬਾਰਿਸ਼ ਜਿਹੜੀ ਹੈ ਆਪਾਂ ਰਿਸੀਵ ਕਰਾਂਗੇ ਤੇ ਸਾਨੂੰ ਜਿਹੜੀ ਆਹ ਹੁਮਸ ਭਰੀ ਗਰਮੀ ਆ ਤੋਂ ਰਾਹਤ ਮਿਲੇਗੀ।
ਆਉਣ ਵਾਲੇ ਇੱਕ ਦੋ ਦਿਨ ਦੀ ਅਗਰ ਗੱਲ ਕਰੀਏ?
ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਵੀ ਸਕੈਟਰਡ ਰੇਨਫਾਲ ਦੇ ਚਾਂਸਸ ਹੈਗੇ ਆ, ਕਿਉਂਕਿ ਇੱਕ ਵਾਰੀ ਤਾਂ ਹੁਣ ਮੌਨਸੂਨ ਦਾ ਆਗਾਜ਼ ਹੋ ਚੁੱਕਿਆ, ਮੀਨਸ ਉਹਦਾ ਰਿਵਾਈਵ ਹੋ ਚੁੱਕਿਆ। ਸੋ ਇਹ ਡਿਪੈਂਡ ਕਰਦਾ ਹੈ ਕਿ ਹੁਣ ਉਹ ਕਿੰਨਾ ਕੁ ਉਹਦਾ ਐਕਟਿਵਲੀ ਸਟਰੋਂਗ ਹੁੰਦੀ ਹੈ, ਹਨਾ। ਸੋ 23-24 ਨੂੰ ਵੀ ਜਿਸ ਤਰ੍ਹਾਂ ਹੁਣ ਚਾਂਸਸ ਹੈਗੇ ਸਕੈਟਰਡ ਰੇਨਫਾਲ ਹੋ ਸਕਦੀ ਹੈ, ਪਰ ਉਸ ਤੋਂ ਬਾਅਦ ਕਾਫੀ ਚਾਂਸਸ ਨੇ ਕਿ ਅੱਛੀ ਰੇਨਫਾਲ ਵੀ ਰਿਸੀਵ ਹੋਏਗੀ।
ਮਤਲਬ 23-24 ਤੋਂ ਬਾਅਦ ਜਿਹੜਾ 24-25 ਦੇ ਕਰੀਬ ਅੱਛੀ ਬਾਰਿਸ਼ ਜਿਹੜੀ ਸਾਨੂੰ ਰਿਸੀਵ ਹੋ ਸਕਦੀ ਹੈ।
ਬਿਲਕੁਲ, ਹਾਂਜੀ, ਤਾਂ ਹੀ ਫਿਰ ਸਾਨੂੰ ਜਿਹੜੀ ਹੈ ਹੁਮਸ ਭਰੀ ਗਰਮੀਆਂ ਤੋਂ ਛੁਟਕਾਰਾ ਮਿਲੇਗਾ।
ਮਿਲ ਸਕਦਾ। ਤੇ ਜਾਂਦੇ ਜਾਂਦੇ ਕਿਸਾਨ ਵੀਰਾਂ ਲਈ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਲਈ ਦੇਖੋ ਇਹੀ ਮੈਸੇਜ ਹੈਗਾ, ਇੱਕ ਤਾਂ ਆਪਣਾ ਜਿਹੜਾ ਪ੍ਰੋਪਰ ਮੋਨੀਟਰਿੰਗ ਕਰਦੇ ਰਹਿਣ ਫੀਲਡਸ ਦੀ, ਜਿੱਥੇ ਉਹਨਾਂ ਨੂੰ ਲੱਗਦਾ ਕਿ ਇੰਨੀ ਜਿਹੜਾ ਮਤਲਬ ਮੌਸਮ ਚੇਂਜ ਹੋ ਰਿਹਾ, ਇਹਦੇ ਨਾਲ ਕੋਈ ਨਵੀਂ ਕੋਈ ਚੀਜ਼, ਕੋਈ ਬਿਮਾਰੀ ਜਾਂ ਕੋਈ ਕੀਟ ਅਗਰ ਆਉਂਦਾ ਜਾਂ ਕੋਈ ਥ੍ਰੈਸ਼ਹੋਲਡ ਲੈਵਲ ਤੇ ਜਿਹੜੇ ਪਹਿਲਾਂ ਚੱਲ ਰਹੇ ਨੇ ਆਪਣੇ, ਹਨਾ, ਜਿਵੇਂ ਵਾਈਟ ਫਲਾਈ ਹੈ ਜਾਂ ਪਿੰਕ ਬਾਲ ਵਰਮ ਹੈ ਜਾਂ ਕੋਈ ਹੋਰ ਮੇਜ਼ ਦੇ ਉੱਪਰ ਫਾਲ ਆਰਮੀ ਵਰਮ ਦਾ ਅਟੈਕ ਵੀ ਕਈ ਥਾਂ ਦੇਖਣ ਨੂੰ ਮਿਲਿਆ। ਸੋ ਅਗਰ ਉੱਥੇ ਮੋਨੀਟਰਿੰਗ ਦੇ ਦੌਰਾਨ ਲੱਗਦਾ ਹੈ ਕਿ ਉਹਨਾਂ ਨੂੰ ਕਿ ਇਹਦਾ ਇਫੈਕਟ ਆ ਰਿਹਾ ਹੈ, ਤਾਂ ਉਹਨੂੰ ਜਲਦੀ ਤੋਂ ਜਲਦੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨ। ਦੂਸਰਾ, ਪਾਣੀ ਉਦੋਂ ਹੀ ਲਾਉਣ ਜਦੋਂ ਲੋੜ ਹੈ ਨਾ, ਲੋੜ ਤੋਂ ਜ਼ਿਆਦਾ ਪਾਣੀ ਨਾ ਲਾਉਣ, ਕਿਉਂਕਿ ਉਹਦੇ ਨਾਲ ਆਪਣਾ ਨੁਕਸਾਨ ਹੀ ਹੈ, ਫਾਇਦਾ ਕੋਈ ਨਹੀਂ ਹੈ। ਸੋ ਉਹਦੇ ਨਾਲ ਦੇਖੋ ਮੌਸਮ ਵੀ ਖਰਾਬ ਹੋ ਰਿਹਾ, ਇੰਨੀ ਹਿਊਮਿਡਿਟੀ ਵੀ ਵੱਧ ਰਹੀ ਹੈ ਤੇ ਜਿਹੜੀ ਜਦੋਂ ਪਾਣੀ ਆਪਾਂ ਜ਼ਿਆਦਾ ਲਾਉਂਦੇ ਹਾਂ, ਉਹਦਾ ਫਸਲ ਨੂੰ ਵੀ ਕੋਈ ਫਾਇਦਾ ਨਹੀਂ ਹੁੰਦਾ। ਠੀਕ ਹੈ, ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਸੋ ਦੋਸਤੋ, ਅਸੀਂ ਮੈਮ ਕੇਕੇ ਗਿੱਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਦਿਨ ਜਿਹੜੇ ਹੈਗੇ 24 ਔਰ 25 ਨੂੰ ਜਿਹੜਾ ਤੇਜ਼ ਬਾਰਿਸ਼ ਜਿਹੜੀ ਹੋ ਸਕਦੀ ਹੈ, ਜਿਸ ਵਿੱਚ ਤੁਹਾਨੂੰ ਕਹਿ ਸਕਦੇ ਹੋ ਕਿ ਮਾਨਸੂਨ ਨੂੰ ਤੁਸੀਂ ਪੂਰਾ ਇੰਜੋਏ ਕਰ ਸਕਦੇ ਹੋ। ਔਰ ਨਾਲ ਹੀ ਨਾਲ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਗਰਮੀ ਤੋਂ ਵੀ ਤੁਹਾਨੂੰ ਰਾਹਤ ਮਿਲ ਸਕਦੀ ਹੈਗੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।